ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦਾ ਗ੍ਰਾਫ ਦਿਨ ਬ ਦਿਨ ਵਧਦਾ ਜਾ ਰਿਹਾ। ਹਾਲਾਤ ਇਹ ਬਣ ਗਏ ਹਨ ਕਿ ਹੁਣ ਨਿਡਰ ਚੋਰ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਇਸ ਦੇ ਨਾਲ ਹੀ ਤਾਜ਼ਾ ਮਾਮਲਾ ਜਲੰਧਰ ਦੇ ਮਿੱਠਾਪੁਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਥਾਣਾ 7 ਦੇ ਅਧੀਨ ਪੈਂਦੇ ਮਿੱਠਾਪੁਰ ਇਲਾਕੇ ਦੇ ਵਿੱਚ ਖਾਣਾ ਖਾ ਕੇ ਐਕਟਿਵਾ ਤੇ ਵਾਪਸ ਆ ਰਹੇ ਗੀਤਾ ਮੰਦਿਰ ਦੇ ਪੁਜਾਰੀ ਸੋਮਨਾਥ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾ ਲਿਆ। ਪੁਜਾਰੀ ਨੇ ਦੱਸਿਆ ਕਿ ਚੀਮਾ ਚੌਂਕ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਚਿੱਟੇ ਰੰਗ ਦੀ ਗੱਡੀ ਮਿੱਠਾਪੁਰ ਸਕੂਲ ਨੇੜੇ ਆ ਕੇ ਰੁਕੀ ਅਤੇ ਇਸ ਦੌਰਾਨ ਕਾਰ ਸਵਾਰ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਲਿਆ। ਪੁਜਾਰੀ ਨੇ ਦੱਸਿਆ ਕਿ ਉਕਤ ਲੁਟੇਰਿਆਂ ਨੇ ਤਲਵਾਰ ਕੱਢ ਲਈ ਅਤੇ ਇਸ ਦੌਰਾਨ ਲੁਟੇਰਿਆਂ ਨੇ ਉਸ ਕੋਲੋਂ 20,000 ਰੁਪਏ ਖੋਹ ਲਏ। ਉੱਥੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੰਡਿਤ ਸੋਮਨਾਥ ਦੀ ਨੂੰਹ ਅਤੇ ਪੁੱਤਰ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਣ ਦੇ ਕਰੀਬ 1 ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਦੋਵਾਂ ਨੇ ਦੱਸਿਆ ਕਿ ਕਾਰ ਦੇ ਵਿੱਚ ਇੱਕ ਔਰਤ ਸਮੇਤ ਤਿੰਨ ਲੋਕ ਸਵਾਰ ਸਨ। ਜਦੋਂ ਮਹਿਲਾ ਨੇ ਤਾਂ ਕਾਰ ਚਲਾ ਰਹੇ ਨੌਜਵਾਨ ਨੇ ਪਿੱਛੇ ਬੈਠੇ ਨੌਜਵਾਨ ਨੂੰ ਪੰਡਿਤ ਦੇ ਸਿਰ ਤੇ ਤਲਵਾਰ ਦੇ ਨਾਲ ਵਾਰ ਕਰਨ ਦੇ ਲਈ ਕਿਹਾ ਤੇ ਨਾਲ ਹੀ ਕਿਹਾ ਕਿ ਜੋ ਵੀ ਜੇਬ ਦੇ ਵਿੱਚ ਹੈ ਉਹ ਕੱਢ ਦਿਓ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਏ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਸਫੇਦ ਗੱਡੀ ਵਾਲੇ ਆਏ, ਉਹਦੇ ਲੇਡੀ ਸੀ, ਦੋ ਜੈਂਟਸ ਸੀਗੇ। ਲੇਡੀ ਉਤਰ ਕਰਕੇ ਮੈਨੂੰ ਰੋਕਿਆ ਉਹਨਾਂ ਨੇ। ਮੈਂ ਐਕਟਿਵਾ ਰੋਕੀ, ਕਹਿੰਦੇ ਅੰਕਲ ਅਸੀਂ ਆ ਲੋਕੇਸ਼ਨ ਪੁੱਛਣੀ ਤੁਹਾਡੇ ਕੋਲ। ਮੈਂ ਕਿਹਾ ਬੇਟੇ ਮੈਨੂੰ ਇਹਦਾ ਕੁਝ ਪਤਾ ਨਹੀਂ ਹੈ। ਕਹਿੰਦੇ ਮੇਰੇ ਕੋਲ ਫੋਨ ਹੈ। ਮੈਂ ਕਿਹਾ ਬੇਟੇ ਮੈਨੂੰ ਇਸ ਚੀਜ਼ ਦੀ ਕੋਈ ਸਮਝ ਲੱਗ ਰਹੀ। ਜਦ ਇੰਨੀ ਗੱਲ ਕੀਤੀ, ਉਤਰ ਕੇ ਆਏ, ਉਤਰ ਕੇ ਪਿੱਛੇ ਆ ਗਏ ਮੇਰੇ। ਮੈਨੂੰ ਮੈਂ ਦੇਖਿਆ ਨਹੀਂ ਪਹਿਲਾਂ। ਉਹ ਦੇਖ ਕੇ ਉਹਨੇ ਕਹਿਣ ਲੱਗਾ, ਓਏ ਤੇਰੇ ਕੋਲ ਰੁਪਈਏ ਕਿੰਨੇ ਆ? ਮੈਂ ਕਿਹਾ ਯਾਰ ਰੁਪਈਏ ਆਲਾ ਫੜ ਯਾਰ, 15-20,000 ਰੁਪਈਆ ਸੀਗਾ, ਅਸੀਂ ਉਹ ਬਰਥਡੇ ਤੋਂ ਆਏ ਸੀ। ਉਹਨੇ ਪੈਸੇ ਲੈ ਲਏ, ਨਾਲ ਹੀ ਕਿਰਪਾਨ ਕਰਕੇ ਪਿੱਛੋਂ ਕਹਿੰਦਾ ਨਹੀਂ ਮੈਂ ਤਾਂ ਅੰਗੂਠੇ ਵੀ ਹੈ, ਅੰਗੂਠੀ ਲਾ।
ਅੱਛਾ, 15-20 ਹਜ਼ਾਰ ਰੁਪਇਆ ਲੈ ਗਏ।
ਹਾਂਜੀ ਹਾਂਜੀ, ਮੈਂ ਐਕਟਿਵਾ ਸੀ ਬੇਟੇ, ਐਕਟਿਵਾ ਸੀ।
ਤੁਸੀਂ ਕਾਹਦੇ ਤੇ ਸੀਗੇ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਆਰ ਕੇ ਢਾਬੇ ਤੋਂ ਗੀਤਾ ਮੰਦਰ ਹੈ, ਗੀਤਾ ਮੰਦਰ, ਮੈਂ ਗੀਤਾ ਮੰਦਰੋਂ ਆਇਆ।
ਕੀ ਤੁਹਾਨੂੰ ਲੱਗਦਾ ਕਿ ਆਰ ਕੇ ਢਾਬੇ ਦੇ ਪਿੱਛੇ ਹੀ ਤੁਹਾਡੀ ਰੈਕੀ ਕਰਨ ਦੇ?
ਨਹੀਂ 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 ਨਹੀਂ, ਇਹ ਇੱਥੋਂ ਚੀਮਾ ਚੌਂਕ ਤੋਂ ਮਗਰ ਲੱਗੇ ਸੀ।
ਨਹੀਂ ਨਹੀਂ ਨਹੀਂ, ਗੀਤਾ ਮੰਦਰ ਤੇ ਨਾ ਲੱਗੇ।
ਅੱਛਾ, ਚੀਮਾ ਚੌਕ ਤੋਂ ਮਗਰ ਲੱਗੇ।
ਮੈਂ ਕਿ ਸੁਨਸਾਨ ਏਰੀਆ ਦੇਖ ਕੇ ਤੇ ਤੁਹਾਨੂੰ ਰੋਕਿਆ ਗਿਆ।
ਤੇ
ਹਾਂਜੀ ਹਾਂਜੀ,
ਤੁਹਾਡੇ ਨਾਲ
ਚੀਮਾ ਚੌਂਕ ਰੋਕਿਆ ਤੁਹਾਨੂੰ ਕਿਸੇ ਨੇ?
ਨਹੀਂ ਨਹੀਂ, ਕੋਈ ਰੋਕਿਆ ਨਹੀਂ।
ਤੁਸੀਂ ਕਾਹਦੇ ਤੇ ਸੀਗੇ?
ਗੱਡੀ ਪਿੱਛੇ ਲੱਗੀ ਸੀ, ਲੇਕਿਨ ਮੈਂ ਪਿੱਛੇ ਅੱਗੇ ਤੇਜ਼ ਆਇਆ ਸੀ।
ਤੁਸੀਂ ਕਾਹਦੇ ਤੇ ਸੀਗੇ?
ਮੈਂ ਐਕਟਿਵਾ ਸੀ ਬੇਟੇ, ਮੈਂ ਇਕੱਲਾ ਹੀ ਸੀ।
ਤੁਹਾਡੇ ਨਾਲ ਕੌਣ ਸੀਗਾ ਜੀ ਹੋਰ? ਤੁਸੀਂ ਇਕੱਲੇ ਹੀ ਸੀਗੇ ਜੀ।
ਹਾਂ, ਬੱਚੇ ਪਿੱਛੇ ਗੱਡੀ ਸੀ,
ਹੋਰ ਕੀ ਕੀ ਸਮਾਨ ਸੀਗਾ ਜਿਹੜਾ ਲੈ ਕੇ
ਬੱਚਿਆਂ ਨੂੰ ਵੀ ਇੱਧਰ ਹੀ ਆਉਣਾ ਹੈਗਾ।
ਬੱਚੇ ਵੀ ਜਾਣਾ।
ਗਏ?
ਅੱਛਾ, ਬੱਚੇ ਮਗਰ ਮਗਰ ਆ ਰਹੇ ਹੈਗੇ।
ਹਾਂ, ਬੱਚੇ ਮਗਰ ਆ, ਬੱਚੇ ਉਹ ਜਦੋਂ ਬੈਠ ਕੇ ਗੱਡੀ 'ਚ ਚਲੇ ਗਏ, ਫਿਰ ਬੱਚੇ ਪਹੁੰਚੇ।
ਲੇਟ ਪਹੁੰਚੇ ਨਾ।
ਬਸ 2 ਮਿੰਟ ਲੱਗੇ ਸੀ।
ਉਹ ਲੇਡੀ।
ਬਸ ਪੈਸੇ ਲੈ ਕੇ ਤਾਂ ਕਰੋ। ਲੇਡੀ ਜਿਹੜੀ ਹੈਗੀ ਹੈ, ਤਿੰਨ ਜਣੇ ਬੇਟੇ, ਦੋ ਜੈਂਟ ਸੀਗੇ, ਇੱਕ ਲੇਡੀ।
ਕਿੰਨੇ ਜਣੇ ਸੀਗੇ ਜੀ ਉਹ? ਕੋਈ ਗੱਡੀ ਦਾ ਨੰਬਰ ਵਗੈਰਾ ਨੋਟ ਕੀਤਾ ਤੁਸੀਂ?
ਨਹੀਂ ਬੇਟੇ, ਮੈਂ ਆਇਆ ਸੀ।
ਪਹਿਰਾਵਾ ਕੋਈ ਕੀ ਸੀਗਾ ਉਹਨਾਂ ਦਾ, ਕੀ ਕੀ ਸੀਗੇ
ਪਹਿਰਾਵੇ ਨੇ ਸੂਟ ਪਾਇਆ ਲੇਡੀ ਨੇ ਔਰ ਉਸ ਲਿਪਸਟਿਕ ਜਿਵੇਂ।
ਜੀ? ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਤਿੰਨ ਜਣੇ। ਤੇ ਜਿਹੜੇ ਨੌਜਵਾਨ ਸੀਗੇ ਉਹ ਆਪਣਾ ਕਿਹੜੇ ਰੂਪ ਦੇ ਵਿੱਚ ਸੀਗੇ, ਮਤਲਬ ਮੋਨੇ ਸੀਗੇ ਜਾਂ ਕਿਵੇਂ?
ਹਾਂ,
ਮੂੰਹ ਬੰਨੇ ਸੀ।
ਇੱਕ ਇੱਕ ਨੂੰ ਉਤਰ ਕੇ ਮੂੰਹ ਬੰਨਿਆ, ਪਹਿਲਾਂ ਖੁੱਲੇ ਸੀਗਾ।
ਇੱਕ ਨੇ ਉੱਤਰ ਕੇ ਮੂੰਹ ਬੰਨੇ।
ਓਕੇ,
ਜਗ੍ਹਾ ਕਿਹੜੀ ਸੀ? ਆਹ ਹੀ ਸੀ।
ਆਹੀ ਇੱਥੇ ਹੀ ਬਸ ਅੱਜ ਦਾ ਗੱਡੀ ਖੜੀ।
ਸੀਸੀਟੀਵੀ ਲੱਗੇ ਹੋਏ ਆ ਸਾਹਮਣੇ ਜੀ।
ਹਾਂ ਹਾਂ, ਬਿਲਕੁਲ, ਇਹ ਤੁਹਾਨੂੰ ਇਹਦੇ ਤੋਂ ਸਾਫ਼ ਹੀ ਪਤਾ ਲੱਗ ਜਾਣਾ ਸੀ।
ਤੁਸੀਂ ਪੁਲਿਸ ਕੰਪਲੇਂਟ ਕਰਤੀ?
ਆ ਪੁਲਿਸ ਵਾਲੇ ਖੜੇ ਹੀ ਹੈ।
ਸੋ ਲਗਾਤਾਰ
ਕੀ ਮੰਗ ਕਰਦੇ ਹੋ ਕਿ ਹਨਾ ਕਿ ਰਾਤ ਨੂੰ, ਦੇਰ ਰਾਤ ਨੂੰ ਹਨਾ ਏਦਾਂ ਦੀ ਲੁੱਟ ਹੋ ਜਾਣਾ?
ਬੇਟੇ ਆ ਇਹ ਤੇ ਚੋਰ ਬਜ਼ਾਰੀ ਹੈ।
ਜੀ।
ਸਾਡੇ ਵਾਸਤੇ ਅੱਜ ਤਾਂ ਹੋਇਆ, ਕੱਲ ਹੋਰ ਕਿਸੇ ਪਰਿਵਾਰ ਵਾਸਤੇ ਨਹੀਂ।
ਤੁਸੀਂ ਆਪਣੇ ਆਪ ਨੂੰ ਸੇਫ ਸਮਝਦੇ ਹੋ?
ਕੋਈ ਸੇਫ ਨਹੀਂ ਸਮਝਦੇ ਅਸੀਂ, ਕੋਈ ਸੇਫ ਨਹੀਂ ਹੈ ਸਾਡੇ ਵਾਸਤੇ ਤੇ।
ਕਿ ਪੁਲਿਸ ਜਿਹੜੇ ਵੱਡੇ ਵੱਡੇ ਵਾਅਦੇ ਕਰਦੀ ਆ, ਫਿਰ ਖੋਖਲੇ ਨਜ਼ਰ ਆਉਂਦੇ ਆ?
ਬਿਲਕੁਲ ਜੀ, ਬਿਲਕੁਲ ਕੋਈ।
ਕੀ ਮੈਟਰ ਸੀਗਾ ਸਾਰਾ, ਇੱਕ ਵਾਰੀ ਬਰੀਫ ਕਰ ਦਿਓ।
ਮੈਟਰ ਇਹ ਸੀ ਵੀ ਇਹ ਗੀਤਾ ਮੰਦਰ ਦੇ ਪੁਜਾਰੀ ਹੈ।
ਜੀ।
ਇਹ ਆਪਣੇ ਬੇਟੇ ਦੇ ਘਰ ਜਾ ਰਹੇ ਸੀਗੇ ਅਰੋੜਾ ਕਲੋਨੀ।
ਜੀ। ਜੀ।
ਤੇ ਇੱਥੇ ਆ ਕੇ ਮਤਲਬ ਗੱਡੀ ਦੇ ਵਿੱਚ ਚਿੱਟੇ ਰੰਗ ਦੀ ਗੱਡੀ ਸਵਾਰ ਸੀਗੇ ਦੋ ਵਿਅਕਤੀ ਸੀ, ਇੱਕ ਔਰਤ ਸੀਗੀ।
ਜੀ।
ਇਹਨਾਂ ਨੇ ਰਸਤਾ ਦੱਸਣ ਪੁੱਛਣ ਦੇ ਬਹਾਨੇ ਉਹਨੂੰ ਰੋਕ ਲਿਆ।
ਜੀ।
ਰੋਕ ਕੇ ਉਹਦੇ ਕੋਲੋਂ ਨਗਦੀ ਤੇ ਸੋਨੇ ਦੀਆਂ ਮੁੰਦਰੀਆਂ ਲਵਾ ਕੇ ਲੈ ਗਏ ਆ।
ਜੀ।
ਠੀਕ ਹੈ, ਬਾਕੀ ਅਸੀਂ ਇਹ ਕੰਪਲੀਟ ਉਹਨਾਂ ਨੇ ਲੈ ਲਈ ਹੈ।
ਜੀ।
ਸਵੇਰ ਨੂੰ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖਦੇ ਹਾਂ।
ਕਿੰਨਾ ਕੈਸ਼ ਸੀਗਾ ਕਿ ਕਿੰਨਾ ਕੈਸ਼ ਸੀਗਾ, ਕਿੰਨਾ ਗੋਲਡ ਸੀਗਾ?
ਹੈਂ, ਕੈਸ਼ ਉਹਨਾਂ ਦੇ ਮੁਤਾਬਕ 20,000 ਰੁਪਈਆ ਦੱਸਦੇ ਆ ਤੇ ਮੁੰਦਰੀਆਂ ਸੀਗੀਆਂ ਦੋ ਸੋਨੇ ਦੀਆਂ।
ਜੀ। ਜੀ, ਕੀ ਨਾਮ ਹੈ ਕੰਪਲੇਂਟਡ ਦਾ?
ਕੰਪਲੀਟ ਦਾ ਨਾਂ ਦੱਸੀ ਯਾਰ,
ਪੰਡਤ ਸੋਮਨਾਥ।
ਪੰਡਤ ਸੋਮਨਾਥ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਗੀਤਾ ਮੰਦਰ ਮਾਡਲ ਟਾਊਨ ਰਹਿੰਦੇ ਆ, ਉੱਥੇ ਦੇ ਮੇਨ ਪੁਜਾਰੀ ਆ।
ਜੀ। ਜੀ, ਅੱਜ ਕਿਸੇ ਪਾਰਟੀ ਵਗੈਰਾ ਤੋਂ ਆ ਰਹੇ ਸੀਗੇ?
ਇਹ ਨਹੀਂ, ਆਪਣੇ ਬੇਟੇ ਦੇ ਘਰ ਜਾ ਰਹੇ ਸੀ ਅਰੋੜਾ ਕਲੋਨੀ।
ਓਕੇ। ਜੀ ਸਰ, ਜਿਹੜੀ ਤੁਸੀਂ ਕਹਿ ਰਹੇ ਹੋ ਵਾਈਟ ਗੱਡੀ ਦੇ ਵਿੱਚ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਲੁੱਟ ਕੀਤੀ ਹੈ?
ਉੱਥੇ ਉਹਨਾਂ ਦੇ ਮੁਤਾਬਕ ਦੋ ਬੰਦੇ ਸੀਗੇ, ਇੱਕ ਔਰਤ ਸੀਗੀ।
ਜੀ। ਜੀ, ਕੀ ਲੱਗਦਾ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਆਏ ਦਿਨ ਹਨਾ 7 ਨੰਬਰ ਦੇ ਏਰੀਏ 'ਚ ਹੁੰਦੀਆਂ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜੋ ਵੀ ਗੱਲਬਾਤ ਹੋਈ ਹੈ ਮਾੜੀ ਗੱਲ ਹੋਈ ਹੈ।
ਜੀ।
ਠੀਕ ਹੈ, ਤੇ ਕੋਈ ਨਹੀਂ, ਅਸੀਂ ਸਵੇਰੇ ਫੁਟੇਜ ਦੇਖਦੇ ਹਾਂ ਕੈਮਰਿਆਂ ਦੀ, ਦੇਖ ਕੇ ਇਹ ਬੰਦਿਆਂ ਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਦੇ ਖਿਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਜੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।